ਜਾ ਰਿਹਾ ਦੇਖੋ ਇਹ ਪੱਥਰ ਮੈਂ ਬੜੀਆਂ 17 ਨਾਲ ਲਵਾਇਆ ਸੀ ਇਸ ਕਰਕੇ ਵੀ ਅਸੀਂ ਇਹ ਕੰਮ ਕਰਨਾ ਪਰ ਬੜਾ ਅੱਜ ਮੈਨੂੰ ਦੁਖੀ ਹੰਸ ਦੇ ਨਾਲ ਜਿਹੜੇ ਚਾਹ ਦੇ ਲਾੜ ਨਾਲ ਅਸੀਂ ਇਹ ਕੰਮ ਸ਼ੁਰੂ ਕੀਤਾ ਸੀ ਪਰ ਜਿਹੜੇ ਇੱਥੋਂ ਦੇ ਬੈਠੇ ਨੇ ਅਫਸਰ ਜਿਹੜੇ ਕਿ ਸਰਕਾਰ ਦਾ ਖਰਾਬ ਕਰਨ ਲਈ ਬੈਠੇ ਹੋਏ ਨੇ ਭਾਵੇਂ ਉਹ ਸੀਵਰੇਜ ਬੋਰਡ ਆ ਭਾਵੇਂ ਪੋਲਿਊਸ਼ਨ ਬੋਰਡ ਆ ਭਾਵੇਂ ਸਾਰਪੋਰਸ਼ਨ ਦੇ ਜਿਹੜੇ ਵੀ ਜ਼ਿੰਮੇਵਾਰ ਅਫਸਰ ਨੇ ਜਿਨ੍ਹਾਂ ਦੇ ਕਾਰਨ ਇਹ ਬੁੱਢਾ ਨਾਲਾ ਸਾਫ਼ ਨਹੀਂ ਹੋ ਰਿਹਾ ਔਰ ਅਸੀਂ ਰੋਜ਼ ਲੋਕਾਂ ਤੋਂ ਇਸ ਚੀਜ਼ ਦੇ ਲਈ ਬੁਰਾ ਭਲਾ ਸੁਣੀਦਾ ਔਰ ਸਾਨੂੰ ਦੁੱਖ ਵੀ ਲੱਗਦਾ ਕਿ ਉਹ ਸੱਚੇ ਲੋਕ ਕਲਪਦੇ ਨੇ ਕਿਉਂਕਿ ਉਹਨਾਂ ਦੇ ਘਰਾਂ ਚ ਗੰਦਾ ਪਾਣੀ ਜਾਂਦਾ ਔਰ ਇਹ ਸਾਰਾ ਪਾਣੀ ਸਤਲੁਜ ਦਰਿਆ ਚ ਮਿਲਦਾ ਜੋ ਕਿ ਬੁੱਢਾ ਨਾਲਾ ਕਿਸੇ ਟਾਈਮ ਬੁੱਢਾ ਨਾਲਾ ਹੁੰਦਾ ਸੀ ਇੱਥੇ ਮੱਛੀਆਂ ਤੈਰਦੀਆਂ ਸੀਗੀਆਂ ਪਰ ਹੁਣ ਇਹ ਗੰਦੇ ਨਾਲੇ ਦਾ ਰੂਪ ਧਾਰਨ ਕਰ ਗਿਆ ਜੋ ਕਿ ਸਾਡੇ ਸ਼ਹਿਰ ਦੇ ਉੱਤੇ ਇੱਕ ਬਹੁਤ ਵੱਡਾ ਕਲੰਕ ਆ ਜਿਹਦੇ ਵਿੱਚ ਕਿ ਅਸੀਂ ਬਹੁਤ ਕੋਸ਼ਿਸ਼ ਕੀਤੀ ਆ ਸਰਕਾਰ ਵੀ ਕਰ ਰਹੀ ਆ ਕਿ ਅਸੀਂ ਅਸੀਂ ਬੁੱਢੇ ਨਾਲੇ ਨੂੰ ਸਾਫ਼ ਕਰੀਏ ਪਰ ਇੱਥੋਂ ਦੇ ਜਿਹੜੇ ਅਫਸਰ ਆ ਉਹ ਹੀ ਨਹੀਂ ਚਾਹਦੇ ਕਿ ਬੁੱਢਾ ਨਾਲਾ ਸਾਫ਼ ਹੋਵੇ ਕਿਉਂਕਿ ਉਹਨਾਂ ਦੀ ਜੇਬਾਂ ਗਰਮ ਹੁੰਦੀਆਂ ਨੇ ਹਰ ਬਿਲਕੁਲ ਅਫਸਰਸ਼ਾਹੀ ਹਾਵੀ ਆ ਤੇ ਉਸ ਅਫਸਰਸ਼ਾਹੀ ਕਰਕੇ ਅੱਜ ਸਾਨੂੰ ਮਜਬੂਰਨ ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਮੇਰਾ ਪੱਥਰ ਉਸ ਜਗ੍ਹਾ ਦੇ ਉੱਤੇ ਲੱਗੇ ਮੇਰੇ ਨਾਮ ਦਾ ਜਿੱਥੇ ਡਿਵੈਲਪਮੈਂਟ ਨਾ ਹੋਈ ਹੋਵੇ ਜਿੱਥੇ ਕੰਮ ਨਾ ਹੋਇਆ ਹੋਵੇ ਅਸੀਂ ਸਿਰਫ ਆਪਣੀ ਸੋਕੀ ਸ਼ੋਹਰਤ ਲੋਕਾਂ ਮੂਰੇ ਲੈਣ ਲਈ ਆਪਣਾ ਕੰਧ ਲਾ ਕੇ ਉੱਤੇ ਪੱਥਰ ਖੜਾ ਕਰਕੇ ਤੇ ਸਾਨੂੰ ਇਹ ਮੇਰਾ ਪੱਥਰ ਬਹਿ ਜਦੋਂ ਇੱਥੋਂ ਲੰਘਦਾ ਮੈਨੂੰ ਰੋਜ਼ ਮਿਲਾਕ ਕਰਦਾ ਦੇਖੋ ਅਸੀਂ ਸਾਰੇ ਨਾਲ ਜੋ ਸੀਐਮ ਸਾਹਿਬ ਵੀ ਲੱਗੇ ਹੋਏ ਨੇ ਪਰ ਤੇ ਜਿਹੜੇ ਅਫਸਰ ਨੇ ਉੱਪਰ ਜਾ ਕੇ ਰਿਪੋਰਟਾ ਗਲਤ ਦਿੰਦੇ ਨੇ ਇਸ ਕਰਕੇ 650 ਕਰੋੜ ਰੁਪਇਆ ਜੋ ਕਿ ਇੱਕ ਖਿਡਾਰੀ ਕੰਪਨੀ ਨੇ ਇੱਥੇ ਲਾ ਕੇ ਐਸਾ ਖੇਲ ਖੇលਿਆ ਪੰਜਾਬ ਦੇ ਲੋਕਾਂ ਨਾਲ 90% ਪੇਮੈਂਟ ਲੈ ਚੁੱਕੀ ਆ ਉਹ 588 ਕਰੋੜ ਦੇ ਕਰੀਬ ਔਰ 703 ਐਮਐਲਡੀ ਦੇ ਨਾਲ ਜਿਹੜਾ ਬੁੱਢੇ ਦਾ ਨਾਲ ਦਾ ਪ੍ਰੋਜੈਕਟ ਆ ਜਲਦ ਕੇ ਇਹ ਡੀਪੀਆਰ ਹੀ ਗਲਤ ਬਣੀ ਆ ਸ਼ਾਹ ਕੰਸਲਟੈਂਸੀ ਵੱਲੋਂ ਇੱਕ ਘਟੋ ਘਟ ਏ 1700 ਐਮਐਲਡੀ ਦਾ ਪਾਣੀ ਜਾਂ 2000 ਐਮਐਲਡੀ ਦਾ ਪਾਣੀ ਜਿਹੜਾ ਬੁੱਡੇ ਨਾਲੇ ਜਾ ਕੇ ਹੁੰਦਾ ਐਸਡੀਪੀ ਸਾਰੇ ਬੰਦ ਪਏ ਨੇ ਇਹਨਾਂ ਦੇ ਪਾਵਰ ਸਟੇਸ਼ਨ ਆ ਜਿਹੜਾ ਗਊਸ਼ਾਲਾ ਰੋਡ ਤੇ ਹੈਗਾ ਉਹ ਬੰਦ ਪਿਆ ਉਹ ਨਹੀਂ ਚੱਲਿਆ ਔਰ 34 ਕਰੋੜ ਦੇ ਕਰੀਬੇ ਲੋਕ ਸਾਡੇ ਤੋਂ ਕੀ ਕਹਿੰਦੇ ਐਨੂਅਲ ਮੇਨਟੇਨੈਂਸ ਚਾਰਜੇਸ ਲੈ ਆ ਚੁੱਕੇ ਨੇ ਸਰਕਾਰ ਤੋਂ ਮੈਂ ਪੁੱਛਣਾ ਚਾਹਨਾ ਆਪਸ਼ਨਾਂ ਨੂੰ ਵੀ ਜਿਨ੍ਹਾਂ ਨੇ ਏਐਮਸੀ ਦਿੱਤੀ ਐ ਇੰਨੀ 34 ਕਰੋੜ ਔਰ ਜਿਹੜਾ 588 ਕਰੋੜ ਰੁਪਏ ਇਸ ਕੰਪਨੀ ਨੂੰ ਦਿੱਤਾ ਜਿਹੜੇ ਅਫਸਰਾਂ ਨੇ ਉਹ ਜ਼ਿੰਮੇਵਾਰ ਨੇ ਇਸ ਚੀਜ਼ ਦੇ ਕਿ ਕਿਉਂ ਉਹਨਾਂ ਨੇ ਇੰਨਾ ਪੈਸਾ ਸਾਡੇ ਲੋਕਾਂ ਦਾ ਸਾਡੇ ਪੰਜਾਬ ਸਰਕਾਰ ਦਾ ਖਰਾਬ ਕੀਤਾ ਕਿਉਂਕਿ ਤਿੰਨ ਹੈਡਾਂ ਚੋਂ ਪੈਸਾ ਆਇਆ ਸੀ ਸਮਾਰਟ ਸਿਟੀ ਚੋਂ ਅਮਰਤ ਅਮਰਤ ਸਕੀਮ ਚੋਂ ਤੇ ਆਪਣੇ ਕੀ ਕਹਿੰਦੇ ਸਮਾਰਟ ਸਿਟੀ ਚੋਂ ਤੇ ਇਹ ਪੈਸਾ ਕਿੱਥੇ ਕਿੱਥੇ ਇਹਨਾਂ ਨੇ ਲਾਇਆ ਕਿਵੇਂ ਸਵਚ ਭਰਚੋਆ ਸੀ ਬਿਲਕੁਲ 15 15 ਸਤੰਬਰ ਦੇਖੋ ਅ ਸਭ ਤੋਂ ਵੱਡੀ ਗੱਲ ਆ ਮੈਨੂੰ ਅੱਜ ਬੜਾ ਇਸ ਦਾ ਦੁੱਖ ਹੋ ਰਿਹਾ ਕਿ ਮੈਂ ਜਿਹੜਾ ਆਪਣੇ ਹੱਥੀਏ ਪੱਥਰ ਲਾ ਕੇ ਗਿਆ ਸੀ ਉਹਨੂੰ ਅੱਜ ਆਪਣੇ ਹੱਥੀ ਤੋੜ ਰਿਆਂ ਕਾਰਨ ਕਿ ਅਸੀਂ ਬੜੀਆਂ ਸਦਰਾਂ ਨਾਲ ਲਾਇਆ ਸੀ ਆ ਵੀ ਚਾਹ ਲੋਕ ਲੋਕਾਂ ਨੂੰ ਅਸੀਂ ਰਾਹਤ ਦੇਵਾਂਗੇ ਗੰਦੇ ਪਾਣੀ ਤੋਂ ਗੰਦੇ ਨਾਲੇ ਤੋਂ ਛੁਟਕਾਰਾ ਦਿਵਾਵਾਂਗੇ ਪਰ 2.5 ਸਾਲ ਹੋ ਗਏ ਇਸ ਕੰਮ ਨੂੰ ਚੱਲਦੇ ਨੂੰ ਕਿਉਂਕਿ 2020 ਦੇ ਵਿੱਚ ਡੀਪੀਆਰ ਬਣੀ ਸੀ 650 ਕਰੋੜ ਦੀ ਕੋਰੋਨਾ ਦੇ ਦੇ ਨਾਲ ਪੁਰਾਣੀ ਸਰਕਾਰ ਨੇ ਬਣਾਈ ਸੀ ਔਰ 650 ਕਰੋੜ ਦੀ ਡੀਪੀਆਰ ਦੇ ਵਿੱਚ ਕਰੋਨਾ ਚੀਜ਼ਾਂ ਨੇ ਟੈਂਡਰ ਲਾਤੇ ਕਰੋਨਾ ਚੀਜ਼ਾਂ ਨੇ ਟੈਂਡਰ ਖੋਲ੍ਹ ਕੇ ਆਪਣੇ ਚਹੇਤਿਆਂ ਨੂੰ ਦਿੱਤੇ ਮੈਂ ਸੀਬੀਆਈ ਦੀ ਵੀ ਜਾਂਚ ਕਰਤਾ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ ਔਰ ਮੈਂ ਵਿਜੀਲੈਂਸ ਦੀ ਵੀ ਔਰ ਇੱਕ ਨਾਲ ਜੁਡੀਸ਼ਰੀ ਅ ਜੁਡੀਸ਼ਰੀ ਇਨਕੁਆਇਰੀ ਹੋਣੀ ਚਾਹੀਦੀ ਤਿੰਨੋਂ ਏਜੰਸੀਆ ਪੈਰਲਰ ਚੱਲਣ ਕਿਉਂਕਿ ਸਾਨੂੰ ਮਾਣਯੋਗ ਆਪਣੀਆਂ ਏਜੰਸੀਆਂ ਤੇ ਪੂਰਾ ਭਰੋਸਾ ਤੁਸੀਂ ਵੀ ਕਮੇਟੀ ਦੇ ਚੇਅਰਮੈਨ ਨੂੰ ਲੱਗਦਾ ਜੀ ਜੇਕਰ ਬਿਲਕੁਲ ਮੈਂ ਜਿਹੜੀ ਵਿਧਾਨ ਸਭਾ ਕਮੇਟੀ ਦਾ ਮਾਣਯੋਗ ਸਪੀਕਰ ਸਾਹਿਬ ਨੇ ਮਾਣ ਸਾਹਿਬ ਨੇ ਮੈਨੂੰ ਚੇਅਰਮੈਨ ਬਣਾਇਆ ਮੈਂ ਆਪਣੀਆਂ ਉਹਨਾਂ ਉਮੀਦਾਂ ਤੇ ਉਹਨਾਂ ਲਈ ਖਰਾ ਉਤਰਨਾ ਚਾਹਨਾ ਉਸੇ ਖਰੇ ਉਤਰਨ ਦੀ ਤਹਿਤ ਅੱਜ ਮੈਂ ਆਪਣੇ ਇਸ ਪ੍ਰੋਟੈਸਟਾ ਮੇਰਾ ਔਰ ਜੇ ਮੈਂ ਇੱਕ ਹਫ਼ਤੇ ਦਾ ਟਾਈਮ ਦਿੰਨਾ ਆਪਣੇ ਅਫਸਰਾਂ ਨੂੰ ਜੇ ਇਹ ਬੰਦੇ ਪੁੱਤ ਬਣ ਕੇ ਕੰਮ ਕਰ ਲਗੇ ਠੀਕ ਆ ਨਹੀਂ ਤਾਂ ਮੈਂ ਅ ਔਰ ਉਹਦੇ ਨਾਲ ਮੇਰਾ ਸਾਰਾ ਇਲਾਕਾ ਬੈਠੇਗਾ ਔਰ ਅਸੀਂ ਇਹ ਬੁੱਟੇ ਨਾਲੇ ਦੀ ਜੋ ਅਸੀਂ ਸਾਡੇ ਲੋਕਾਂ ਨੇ ਸਾਨੂੰ ਆਪਣੀ ਸਰਕਾਰ ਦੇ ਖਿਲਾਫ ਤੁਹਾਨੂੰ ਡਰਾਂਚਨ ਤੇ ਰਹਿਣਾ ਪੈ ਰਿਹਾ ਨਹੀਂ ਸਰਕਾਰ ਦੇ ਖਿਲਾਫ ਨਹੀਂ ਹੁੰਦਾ ਇਹ ਸਰਕਾਰ ਸਰਕਾਰ ਦੇ ਨਾਲ ਹੀ ਅਸਰ ਚਾਹੀਏ ਦੇਖੋ ਮੇਰੀ ਗੱਲ ਸੁਣੋ ਜਦੋਂ ਅਫਸਰਾਂ ਨੇ ਉੱਪਰ ਜਾ ਕੇ ਗਲਤ ਤਰੀਕੇ ਨਾਲ ਗਾਈਡ ਕਰਨਾ ਮਨਜੋਗ ਮੁੱਖ ਮੰਤਰੀ ਸਾਹਿਬ ਨੂੰ ਜਾਂ ਹੋਰਾਂ ਨੂੰ ਉਹਨਾਂ ਨੂੰ ਗਰਾਸ ਰੂਟ ਤੇ ਨਹੀਂ ਨਾ ਪਤਾ ਕੀ ਆ ਕੀ ਲੱਗਦਾ ਹੁਣ ਕਾਰਵਾਈ ਹੋਊਗੀ ਅਫਸਰਾਂ ਤੇ ਦੇਖੋ ਅਸੀਂ ਆਪਣੀ ਕਾਰਵਾਈ ਕਰਨੀ ਆ ਬਾਕੀ ਸਾਡੇ ਸਰਕਾਰ ਬੈਠੀ ਆ ਮਾਜੋਕ ਮੁੱਖ ਮੰਤਰੀ ਸਾਹਿਬ ਦੇਖਣਗੇ ਅਸੀਂ ਜਿਹੜਾ ਨਹੀਂ ਪੱਥਰ ਤੁਹਾਡੇ ਵੱਲੋਂ ਕੋੜਿਆ ਜਾ ਰਿਹਾ ਕਿਤੇ ਨਾ ਕਿਤੇ ਵਿਰੋਧੀ ਵੀ ਕਵਾਲ ਚੱਕਣਗੇ ਹੁਣ ਸਰਕਾਰ ਮੈਂ ਕਹਿੰਦਾ ਜੀ ਸਾਰੇ ਚੱਕਣ ਜੋ ਗੱਲ ਹਕੀਕਤ ਆ ਹਕੀਕਤ ਤੋਂ ਮੈਂ ਨਹੀਂ ਭੱਜਦਾ ਤੁਹਾਡੇ ਕੈਮਰੇ ਦੇ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਦੁਨੀਆ ਤੇ ਆਏ ਆ ਪਰਮਾਤਮਾ ਨੇ ਸਾਨੂੰ ਪੇਜਿਆ ਚੰਗੇ ਕਰਮ ਕਰਨ ਲਈ ਜੇ ਅਸੀਂ ਚੰਗੇ ਕਰਮ ਨਹੀਂ ਕਰਕੇ ਜਾਵਾਂਗੇ ਔਰ ਅਸੀਂ ਆਪਣੇ ਲੋਕਾਂ ਨੂੰ ਆਪਣੇ ਆਵਾਮ ਨੂੰ ਅਸੀਂ ਕੱਲ ਨੂੰ ਫੇਰ ਲੋਕਾਂ ਚਾਉਣਾ ਹੈਗਾ ਬਿਲਕੁਲ ਮੈਂ ਖੁਦ ਲਾ ਕੇ ਲੈ ਕੇ ਜਾਊਂਗਾ ਗੱਟੀ ਚ ਰੱਖ ਕੇ ਤੇ ਬਿਲਕੁਲ ਇੱਥੇ ਮੇਰਾ ਨੀ ਪੱਥਰ ਨਹੀਂ ਲੱਗੇਗਾ ਕਿਉਂਕਿ ਮੇਰੇ ਵਾਸਤੇ ਮੈਨੂੰ ਇਹ ਰੋਜ਼ ਮੂੰਹ ਚੜਾਉਂਦਾ ਮੇਰਾ ਪੱਥਰ ਕਿ ਤੂੰ ਮੈਨੂੰ ਲਾ ਕੇ ਆਸੀ ਇੱਥੇ ਦੱਸ ਤੂੰ ਕੀ ਕੀਤਾ ਠੀਕ ਆ ਇਹ ਮੈਂ ਮੈਂ ਆਪਣੀ ਆਤਮਾ ਦੀ ਵਾਸਤੇ ਬੋਲ ਰਿਹਾ ਇਹ ਪੱਥਰ ਰੋਜ਼ ਮੈਨੂੰ ਮਜ਼ਾਕ ਕਰਦਾ ਜਦੋਂ ਮੈਨੂੰ ਰੋਜ਼ ਲੱਗਦਾ ਤੇ ਇਸ ਕਰਕੇ ਮੈਂ ਇਹ ਚੀਜ਼ ਬਰਦਾਸ਼ਤ ਨਹੀਂ ਕਰ ਸਕਦਾ ਮੈਂ ਆਪਣਾ ਪੱਥਰ ਲੱਗਦਾ ਹੈ ਜੀ ਉਹ ਕਹਿੰਦੇ ਸਾਨੂੰ ਕੰਟੈਕਟ ਦੇ ਦੋਗੇ ਜੀ ਫ੍ਰੀਜ ਕਰਦੇ ਆਗੇ ਸਾਡਾ ਸਰਕਾਰ ਤੋਂ ਪੈਸਾ ਲੈ ਆ ਤੇ ਰੋਣ ਕੋਣ ਕਹਿੰਦੇ ਜੀ ਪਾਵਾਂ ਜੀ ਜੈ ਦੇਖੋ ਗੱਲ ਸੁਣੋ ਜਿਹਨੇ ਡੈਡੀਕੇਸ਼ਨ ਆ ਫ੍ਰੀ ਕਰਨਾ ਉਹਨਾਂ ਕਾ ਕਰਨਾ ਸ਼ੁਰੂ ਕਰਦੇ ਵੇ ਕੋਈ ਸਰ ਕੋਈ ਇਤਰਾਜ਼ ਥੋੜੀ ਆ ਠੀਕ ਆ ਉਹਨਾਂ ਦੀ ਅੱਛੀ ਭਾਵਨਾ ਹੈਗੀ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆ ਜੇ ਉਹਨਾਂ ਦੀ ਡੈਡੀਕੇਸ਼ਨ ਹੈਗੀ ਆ ਵੀ ਅਸੀਂ ਕਰ ਸਕਦੇ ਤੇ ਉਹਨਾਂ ਨੂੰ ਜਰੂਰ ਕਰਨਾ ਚਾਹੀਦਾ